ਲੋੜ ਨੀ ਕਿਸੇ ਸਹਾਰੇ ਦੀ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਸਾਰੇ ਨਾਲ ਗਾਓ।
ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ।
ਕੀਤਾ ਤੂੰ ਸਵੀਕਾਰ,
ਕੀਤਾ ਤੂੰ ਸਵੀਕਾਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਜ਼ਿੰਦਗੀ ਸੋਹਣੀ ਏ।
ਤੇਰਾ ਪਿਆਰ, ਕੀਤਾ ਤੂੰ ਸਵੀਕਾਰ,
ਕੀਤਾ ਤੂੰ ਸਵੀਕਾਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ।
ਓ ਰੂਹ ਵੀ ਨੱਚਦੀ, ਦਿਲ ਵੀ ਨੱਚਦਾ ਗਾਉਂਦਾ ਏ।
ਰੂਹ ਵੀ ਨੱਚਦੀ, ਦਿਲ ਵੀ ਨੱਚਦਾ ਗਾਉਂਦਾ ਏ।
ਪੁੱਛਾਂ ਹੋਇਆ ਕੀ ਤੇਰਾ ਨਾਂ ਲਾਉਂਦਾ ਏ।
ਪੁੱਛਾਂ ਹੋਇਆ ਕੀ ਤੇਰਾ ਨਾਂ ਲਾਉਂਦਾ ਏ।
ਦਿਲ ਦੀ ਬੋਲੇ ਤਾਰ,
ਦਿਲ ਦੀ ਬੋਲੇ ਤਾਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ। ਮਿਲਿਆ ਏ ਤੇਰਾ ਪਿਆਰ, ਜ਼ਿੰਦਗੀ ਸੋਹਣੀ ਏ।
ਲੱਖ ਵਾਰ ਕਰਾਂ ਸ਼ੁਕਰਾਨਾ,
ਲੱਖ ਵਾਰ ਕਰਾਂ ਸ਼ੁਕਰਾਨਾ, ਫਿਰ ਵੀ ਥੋੜ੍ਹਾ ਏ, ਫਿਰ ਵੀ ਥੋੜ੍ਹਾ ਏ।
ਓ
ਲੱਖ ਵਾਰ ਕਰਾਂ ਸ਼ੁਕਰਾਨਾ, ਲੱਖ ਵਾਰ ਕਰਾਂ ਸ਼ੁਕਰਾਨਾ, ਫਿਰ ਵੀ ਥੋੜ੍ਹਾ ਏ, ਫਿਰ ਵੀ ਥੋੜ੍ਹਾ ਏ।
ਸਾਨੂੰ ਤੇਰਾ ਮਿਲਣਾ ਵੇ ਸੱਜਣਾ
ਇੱਕ ਅਜਬ ਕਰਿਸ਼ਮਾ। ਓ ਸਾਨੂੰ ਤੇਰਾ ਮਿਲਣਾ ਵੇ ਸੱਜਣਾ ਇੱਕ ਅਜਬ ਕਰਿਸ਼ਮਾ ਏ।
ਪਹਿਲਾਂ ਤਰਸ ਹੋਇਆ,
ਫਿਰ ਦਰਸ ਹੋਇਆ। ਪਹਿਲਾਂ ਤਰਸ ਹੋਇਆ, ਫਿਰ ਦਰਸ਼ ਹੋਇਆ। ਹੁਣ ਹਰ ਪਾਸੇ ਦਿਸਣਾ ਏ, ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਵੇ ਸੱਜਣਾ, ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਵੇ ਸੱਜਣਾ, ਇੱਕ ਅਜਬ ਕਰਿਸ਼ਮਾ ਏ।
ਰੂਹਾਂ ਵਾਲਾ ਪਿਆਰ ਯਾਰਾ,
ਓਹਲਾ ਇਸ ਤਨ ਦਾ। ਰੂਹਾਂ ਵਾਲਾ ਪਿਆਰ ਯਾਰਾ, ਓਹਲਾ ਇਸ ਤਨ ਦਾ। ਦੁਨੀਆ ਤੇ ਰਵੇਂ ਮੀਤ ਤੂੰ ਓ ਮੇਰੇ ਮਨ ਦਾ। ਦੁਨੀਆ ਤੇ ਰਵੇਂ ਮੀਤ ਤੂੰ ਓ ਮੇਰੇ ਮਨ ਦਾ। ਤੂੰ ਹੱਸਦਾ ਰਵੇਂ, ਸਦਾ ਵਸਦਾ ਰਵੇਂ। ਤੂੰ ਹੱਸਦਾ ਰਵੇਂ, ਸਦਾ ਵਸਦਾ ਰਵੇਂ। ਓ ਸਾਡੀ ਇਹੋ ਹੀ ਤ੍ਰਿਸ਼ਨਾ ਏ, ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਵੇ ਸੱਜਣਾ, ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਵੇ ਸੱਜਣਾ, ਇੱਕ ਅਜਬ ਕਰਿਸ਼ਮਾ ਏ।
ਓ ਮੈਨੂੰ ਹਰ ਪਾਸੇ ਦਿਸਣਾ ਏ ਤੂੰ ਵੇ।
ਮੈਨੂੰ ਹਰ ਪਾਸੇ ਦਿਸਦਾ ਏ ਤੂੰ ਵੇ।
ਤੇਰੇ ਵਿੱਚੋਂ ਰੱਬ ਤੱਕਿਆ।
ਤੇਰੇ ਵਿੱਚੋਂ ਰੱਬ ਤੱਕਿਆ।
ਮੈਨੂੰ ਹਰ ਪਾਸੇ ਦਿਸਣਾ ਏ ਤੂੰ ਵੇ। ਤੇਰੇ ਵਿੱਚੋਂ ਰੱਬ ਵੇਖਿਆ।
ਤੇਰੇ ਵਿੱਚੋਂ ਰੱਬ ਵੇਖਿਆ।
ਓ ਮੇਰਾ ਨੱਚਦਾ ਏ ਹੁਣ ਲੂੰ ਲੂੰ ਵੇ।
ਮੇਰਾ ਨੱਚਦਾ ਏ ਹੁਣ ਲੂੰ ਲੂੰ ਵੇ।
ਤੇਰੇ ਵਿੱਚੋਂ ਰੱਬ ਵੇਖਿਆ।
ਤੇਰੇ ਵਿੱਚੋਂ ਰੱਬ ਵੇਖਿਆ। ਤੇਰੇ ਵਿੱਚੋਂ ਰੱਬ ਵੇਖਿਆ।
ਮੈਨੂੰ ਹਰ ਪਾਸੇ ਦਿਸਦਾ ਏ
ਤੂੰ ਵੇ। ਮੈਨੂੰ ਹਰ ਪਾਸੇ ਦਿਸਦਾ ਏ ਤੂੰ ਵੇ। ਤੇਰੇ ਵਿੱਚੋਂ ਰੱਬ ਵੇਖਿਆ। ਤੇਰੇ ਵਿੱਚੋਂ ਰੱਬ ਵੇਖਿਆ।
ਪਿਆਰੀ ਏ
ਸਾਰੀ ਦੁਨੀਆ,
ਬੜਾ ਪੁਰਾਣਾ ਕਲਾਮ ਹੈ।
ਸਾਨੂੰ
ਸਤਿਗੁਰ ਤੋਂ ਕੋਈ ਪਿਆਰਾ ਨਾ।
ਜਿਹੜਾ ਕਦਮ ਕਦਮ ਤੇ
ਰੱਖਿਆ ਕਰੇ, ਗੁਰੂ ਵਰਗਾ ਕੋਈ ਸਹਾਰਾ ਨਾ।
ਭਾਵੇਂ ਲੱਖ ਸਹਾਰੇ ਕੋਈ ਮਹਿਲ ਚੁਬਾਰੇ
ਮਿਲ ਜਾਵਣ, ਮਿਲ ਜਾਵਣ, ਕੋਈ ਮਹਿਲ ਚੁਬਾਰੇ ਮਿਲ ਜਾਵਣ,
ਭਾਵੇਂ ਲੱਖ ਸਹਾਰੇ
ਮਿਲ ਜਾਵਣ, ਕੋਈ ਮਹਿਲ ਚੁਬਾਰੇ ਮਿਲ ਜਾਵਣ,
ਗੁਰੂ ਚਰਨਾਂ ਦੇ ਬਿਨ
ਗੁਰਸਿੱਖ ਦਾ
ਦੁਨੀਆ ਵਿੱਚ ਕਿਤੇ
ਗੁਜ਼ਾਰਾ ਨਾ।
ਉਂਝ ਪਿਆਰੀ ਏ
ਸਾਰੀ ਦੁਨੀਆ, ਸਾਨੂੰ ਸਤਿਗੁਰ ਤੋਂ ਕੋਈ ਪਿਆਰਾ ਨਾ। ਤੇਰੇ ਨਾਲ ਨੇ ਖੁਸ਼ੀਆਂ ਸਾਹਿਬਾ, ਤੇਰੇ ਨਾਲ ਬਹਾਰਾਂ। ਤੇਰੇ ਨਾਲ ਨੇ ਖੁਸ਼ੀਆਂ ਸਾਹਿਬਾ, ਤੇਰੇ ਨਾਲ ਬਹਾਰਾਂ।
ਜ਼ਿੰਦਗੀ ਤੂੰ ਬਖਸ਼ੀ
ਦਾਤਿਆ, ਜ਼ਿੰਦਗੀ ਤੂੰ ਬਖਸ਼ੀ ਦਾਤਿਆ, ਵਿੱਚ ਚਰਨਾਂ ਦੇ ਗੁਜ਼ਾਰਾ, ਵਿੱਚ ਚਰਨਾਂ ਦੇ ਗੁਜ਼ਾਰਾ। ਤੇਰੇ ਨਾਲ ਨੇ ਖੁਸ਼ੀਆਂ ਸਾਹਿਬਾ, ਤੇਰੇ ਨਾਲ ਬਹਾਰਾਂ। ਤੇਰੇ ਨਾਲ ਨੇ ਖੁਸ਼ੀਆਂ ਸਾਹਿਬਾ, ਤੇਰੇ ਨਾਲ ਬਹਾਰਾਂ। ਉਧਰ ਤੂੰ ਏ, ਚਾਰੇ ਪਾਸੇ ਤੂੰ ਏ, ਕਿਉਂ ਗੁਣ ਨਾ ਗਾਵਾਂ ਮੈਂ ਤੇਰੇ।